ਰੱਖ ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ। ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ।
ਮਾਖੋਵਾਲ ਨੂੰ ਖਰੀਦ ਚੱਕ ਨਾਨਕੀ ਬਣਾਇਆ।
ਮਾਖੋਵਾਲ ਨੂੰ ਖਰੀਦ ਚੱਕ ਨਾਨਕੀ ਬਣਾਇਆ।
ਨੌਵੇਂ ਪਾਤਸ਼ਾਹ ਜੀ ਜਿਸ ਤਾਈਂ ਖੂਬ ਸੀ ਸਜਾਇਆ।
ਇਹਨਾਂ ਵੇ ਪਾਤਸ਼ਾਹ ਨੇ ਜਿਸ ਤਾਈਂ ਖੂਬ ਸੀ ਸਜਾਇਆ।
ਸੱਚਖੰਡ ਦਾ ਬਣਾਇਆ ਗੁਰਾਂ ਨਕਸ਼ਾ, ਜਿੱਥੇ ਪੀਵਦੇ ਸੀ ਦੈਂਤ ਲਾਹੂਆ ਪੁਰਾਣੀ ਦਾ।
ਰੱਖ ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ। ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ।
ਆਈਆਂ ਸੰਗਤਾਂ ਬੇਅੰਤ ਨੇ ਦੀਦਾਰ ਕਰਨੇ, ਮਾਇਆ ਬਸਤਰ ਭੇਟਾਵਾਂ ਚਰਨਾਂ ਤੇ ਧਰਨੇ। ਆਈਆਂ ਸੰਗਤਾਂ ਬੇਅੰਤ ਨੇ ਦੀਦਾਰ ਕਰਨੇ।
ਉਹ ਆਈਆਂ ਸੰਗਤਾਂ ਬੇਅੰਤ ਨੇ ਦੀਦਾਰ ਕਰਨੇ।
ਮਾਇਆ ਬਸਤਰ ਭੇਟਾਵਾਂ ਚਰਨਾਂ ਤੇ ਧਰਨੇ, ਮਾਇਆ ਬਸਤਰ ਭੇਟਾਵਾਂ ਚਰਨਾਂ ਤੇ ਧਰਨੇ।
ਮਾਇਆ ਬਸਤਰ ਭੇਟਾਵਾਂ ਚਰਨਾਂ ਤੇ ਧਰਨੇ।
ਸਾਹਿਬਜ਼ਾਦੇ ਦਾ ਦੀਦਾਰ ਕਰ ਆਖਦੇ, ਮਨ ਮੋਹਣਾ ਪੜ ਪੋਤਰਾ ਹੈ ਬੀਬੀ ਭਾਨੀ ਦਾ।
ਰੱਖ ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ। ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ।
ਪਾ ਕੇ ਪਿਤਾ ਦਾ ਹੁਕਮ ਚੱਲ ਆ ਗਏ ਲਾਲ ਜੀ।
ਇਹ ਪਾ ਕੇ ਪਿਤਾ ਦਾ ਹੁਕਮ ਚੱਲ ਆ ਗਏ ਲਾਲ ਜੀ।
ਮਿਲ ਸੰਗਤਾਂ ਨੂੰ ਹੋ ਗਏ ਨੋ ਨਿਹਾਲ ਜੀ।
ਮਿਲ ਸੰਗਤਾਂ ਦੇ ਤਾਈਂ ਹੋ ਗਏ ਨਿਹਾਲ ਜੀ।
ਬਹੁਤ ਖੁਸ਼ੀਆਂ ਮਨਾਈਆਂ ਮਾਤਾ ਨਾਨਕੀ, ਮਾਨ ਜਿਨ੍ਹਾਂ ਦਾ ਸਿੱਖੀ ਜੀ ਉੱਚਾ ਬ੍ਰਹਮ ਗਿਆਨੀ ਦਾ।
ਰੱਖ ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ। ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ।
ਗੁਰੂ ਮੁਕਤੀ ਤੇ ਭਗਤੀ ਦਾ ਦਾਨ ਵੰਡਦੇ, ਜਿਹੜੇ ਮੁੱਲਮ ਕਮਾਉਂਦੇ ਉਹਨਾਂ ਤਾਈਂ ਵੰਡਦੇ। ਗੁਰੂ ਮੁਕਤੀ ਤੇ ਭਗਤੀ ਦਾ ਦਾਨ ਵੰਡਦੇ।
ਉਹ ਗੁਰੂ ਮੁਕਤੀ ਤੇ ਭਗਤੀ ਦਾ ਦਾਨ ਵੰਡਦੇ।
ਜਿਹੜੇ ਜ਼ੁਲਮ ਕਮਾਉਂਦੇ ਉਹਨਾਂ ਤਾਈਂ ਡੰਡ ਦੇ।
ਤੇ ਜਿਹੜੇ ਜ਼ੁਲਮ ਕਮਾਉਂਦੇ ਉਹਨਾਂ ਤਾਈਂ ਡੰਡ ਦੇ।
ਦੁਖੀ ਪੰਡਤਾਂ ਲਈ ਸੀਸ ਲਾਇਆ ਆਪਣਾ, ਤਾਈਓ ਬਚਿਆ ਧਰਮ ਹਿੰਦ ਡੁੱਬ ਜਾਣੀ ਦਾ।
ਰੱਖ ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ। ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ।
ਸਾਜ ਖਾਲਸਾ ਮਟਾਤਾ ਸੀਗਾ ਜਾਤ ਪਾਤ ਨੂੰ।
ਇਹ ਸਾਜ ਖਾਲਸਾ ਮਟਾਤਾ ਸੀ ਜਾਤ ਪਾਤ ਨੂੰ।
ਉਹ ਸਿੰਘਾਂ ਸ਼ੇਰਾਂ ਨੇ ਲਿਆਂਦਾ ਨਵੀਂ ਪਰਬਾਤ ਨੂੰ।
ਤੇ ਸਿੰਘਾਂ ਸ਼ੇਰਾਂ ਨੇ ਲਿਆਂਦਾ ਨਵੀਂ ਪਰਬਾਤ ਨੂੰ।
ਵੱਲ ਦੱਸਿਆ ਜਿਉਣ ਦਾ ਜਹਾਨ ਨੂੰ, ਮੁੱਲ ਵੱਧਦਾ ਹੈ ਕਿਸ ਤਰ੍ਹਾਂ ਜੀ ਜ਼ਿੰਦਗਾਨੀ ਦਾ।
ਰੱਖ ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ। ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ।
ਇਹਦੀ ਚੜ੍ਹਦੀ ਕਲਾ ਤੋਂ ਖੌਫ ਸਰਕਾਰਾਂ ਨੂੰ।
ਉਹ ਇਹਦੀ ਚੜ੍ਹਦੀ ਕਲਾ ਤੋਂ ਖੌਫ ਸਰਕਾਰਾਂ ਨੂੰ।
ਸੋਧਾ ਲੱਗਦਾ ਰਹੇਗਾ ਸਦਾ ਹੀ ਗਦਾਰਾਂ ਨੂੰ, ਸੋਧਾ ਲੱਗਦਾ ਰਹੇਗਾ ਸਦਾ ਹੀ ਗਦਾਰਾਂ ਨੂੰ।
ਉਹ ਸੋਧਾ ਲੱਗਦਾ ਰਹੇਗਾ ਸਦਾ ਹੀ ਗਦਾਰਾਂ ਨੂੰ।
ਰਹਿਣਗੇ ਜਕਾਰੇ ਸਦਾ ਉੱਚੀ ਲੱਗਦੇ, ਪਾਠ ਕਰਨਗੇ ਜਦੋਂ ਰਤਨਾਂ ਦੀ ਖਾਣੀ ਦਾ।
ਰੱਖ ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ।
ਰੱਖ ਦਿੱਤਾ ਹੈ
ਦਿੱਤਾ ਹੈ ਅਨੰਦਪੁਰ ਸਾਹਿਬ ਨਾਉ ਜੀ, ਗੁਰੂ ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ।
ਗੁਰੂ ਸਾਹਿਬ ਜੀ ਨੇ
ਜਾਪ ਕਰ ਗੁਰਬਾਣੀ ਦਾ, ਸਾਹਿਬ ਜੀ ਨੇ ਜਾਪ ਕਰ ਗੁਰਬਾਣੀ ਦਾ।
ਗੁਰੂ ਸਾਹਿਬ ਜੀ ਨੇ ਜਾ।
ਇਸ ਤਰ੍ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਹਦਾ ਨਾਮ ਸ਼੍ਰੀ ਅਨੰਦਪੁਰ ਸਾਹਿਬ ਰੱਖ ਦਿੱਤਾ। ਆਪਣੇ ਪਰਿਵਾਰ ਨੂੰ ਨਾਲ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿ ਰਹੇ ਸਨ। ਪਰਿਵਾਰ ਬੜੀਆਂ ਖੁਸ਼ੀਆਂ ਮਾਣ ਰਿਹਾ ਸੀ, ਪਰ ਪਰਿਵਾਰ।